ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਲਾਤ ਫਿਲਹਾਲ ਤਾਂ ਪਾਕਿਸਤਾਨ ਵੱਲੋਂ ਜੋ ਹਰਕਤਾਂ ਕੀਤੀਆਂ ਜਾ ਰਹੀਆਂ, ਉਹਦੇ ਹਿਸਾਬ ਨਾਲ ਤਾਂ ਥੋੜ੍ਹੇ ਥੋੜ੍ਹੇ ਨਾਜ਼ੁਕ ਹੋ ਰਹੇ ਨੇ। ਬਾਕੀ ਪੈਨਿਕ ਹੋਣ ਵਾਲੀ ਜਾਂ ਡਰਨ ਵਾ ਹੋਣ- ਕਰਨ ਵਾਲੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਸਾਡਾ ਡਿਫੈਂਸ ਸਿਸਟਮ ਮਜ਼ਬੂਤ ਹੈ। ਪਾਕਿਸਤਾਨ ਜੋ ਮਰਜ਼ੀ ਆਪਣੀ ਹਰਕਤ ਕਰ ਲੇ, ਚਾਹੇ ਉਹ ਗਰਾਊਂਡ ਦੀ ਹਰਕਤ ਕਰੇ, ਚਾਹੇ ਉਹ ਏਅਰ ਅਟੈਕ ਕਰੇ ਤੇ ਚਾਹੇ ਉਹ ਮਿਜ਼ਾਈਲ ਜਾਂ ਡਰੋਨ ਦੇ ਨਾਲ ਕਰੇ, ਸਾਡਾ ਡਿਫੈਂਸ ਸਿਸਟਮ ਇੰਨਾ ਮਜ਼ਬੂਤ ਹੈ ਕਿ ਸਾ ਉਹ ਹਰ ਵੇਲੇ ਤਿਆਰ ਹੈ। ਚਾਹੇ ਕਿਸੇ ਵੀ ਟਾਈਮ ਤੇ ਉਹ, ਚਾਹੇ ਦਿਨ ਦੇ ਟਾਈਮ, ਰਾਤ ਦੇ ਟਾਈਮ, ਕਿਸੇ ਵੀ ਟਾਈਮ ਤੇ ਉਹ ਹਰਕਤ ਕਰੇ, ਉਹਦਾ ਮੂੰਹ ਤੋੜ ਦੇਣ ਲਈ, ਜਵਾਬ ਦੇਣ ਲਈ ਤਿਆਰ ਹੈ ਔਰ ਦੇ- ਜਵਾਬ ਦੇ ਵੀ ਰਹੇ ਨੇ। ਆਮ ਤੌਰ ਤੇ ਅਸੀਂ ਦੇਖ ਰਹੇ ਹਾਂ, ਅਸਮਾਨ ਦੇ ਵਿੱਚ ਲਾਈਟ ਆਂਦੀ ਹੈ ਤਾਂ ਪਤਾ ਲੱਗਦਾ ਕਿ ਡਰੋਨ ਦੀ ਕੋਈ ਨਾ ਕੋਈ ਹਰਕਤ ਹੈ, ਤੇ ਐਂਟੀ ਏਅਰਕ੍ਰਾਫਟ ਗੰਨਾਂ ਜਿਹੜੀਆਂ ਨੇ ਜਾਂ ਡਿਫੈਂਸ ਸਿਸਟਮ ਜਿਹੜਾ ਲੱਗਿਆ, ਉਹ ਉਹਨਾਂ ਤੇ ਫਾਇਰ ਕਰਕੇ ਉਹਨੂੰ ਨਾਲ ਦੀ ਨਾਲ ਡਿਸਟਰੋਏ ਕਰ ਰਹੇ ਨੇ। ਔਰ ਆਮ ਪਬਲਿਕ ਦੇ ਲਈ ਸੋਚਣ ਵਾਲੀ ਜਾਂ ਸਮਝਣ ਵਾਲੀ ਜਾਂ ਕਰਨ ਵਾਲੀ ਗੱਲ ਇਹ ਹੈ ਕਿ ਆਪਣਾ ਬਚਾਅ ਰੱਖੋ, ਆਪਣੇ ਆਪ ਨੂੰ ਅੰਡਰ ਕਵਰ ਰੱਖੋ। ਜੋ ਹਦਾਇਤਾਂ ਐਡਮਿਨਿਸਟ੍ਰੇਸ਼ਨ ਦੀਆਂ ਜਾਂ ਡਿਫੈਂਸ ਵੱਲੋਂ ਜਾਂ ਕਿਸੇ ਵੀ ਸੰਸਥਾ ਵੱਲੋਂ ਮਿਲ ਰਹੀਆਂ ਨੇ, ਉਹਨਾਂ ਦਾ ਪਾਲਣ ਕਰੋ ਔਰ ਉਹਨਾਂ ਦੇ ਉੱਪਰ ਅਸਰ ਕਰਕੇ ਆਪਣੇ ਆਪ ਨਾਲ ਬਚਾਅ ਕਰੋ।
ਮੈਂ ਜੀ ਰਿਟਾਇਰਡ ਸੂਬੇਦਾਰ ਅਮਰਜੀਤ ਸਿੰਘ। ਅੱਜ ਦੇ ਜੋ ਹਾਲਾਤ ਬਣੇ ਨੇ, ਜੋ ਪਾਕਿਸਤਾਨ ਨੂੰ ਸਬਕ ਸਿਖਾਉਣ ਵਾਸਤੇ ਇੰਡੀਆ ਗਵਰਨਮੈਂਟ ਨੇ ਔਰ ਇੰਡੀਆ ਦੇ ਲੋਕਾਂ ਨੇ ਜੋ ਕਦਮ ਚੁੱਕਿਆ, ਬਹੁਤ ਹੀ ਸ਼ਲਾਘਾਯੋਗ ਹੈ ਔਰ ਸਾਨੂੰ ਪੂਰਾ ਮਾਣ ਹੈ ਭਾਰਤੀ ਫੌਜ ਦੇ ਉੱਤੇ। ਅਸੀਂ ਇੱਕ ਇਸੇ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਨਹੀਂ ਹੋਣ ਦਿੱਤਾ ਜਾਵੇਗਾ ਇੰਡੀਆ ਦਾ। ਬਾਕੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਦੇਸ਼ ਦੇ ਅ, ਝੂਠੀਆਂ ਅਫਵਾਹਾਂ ਨਾ ਉਡਾਓ ਔਰ ਦੇਸ਼ ਦੇ ਨਾਲ ਬਣੇ ਰਹੋ। ਪਾਕਿਸਤਾਨ ਦੀਆਂ ਫੱਕੀਆਂ ਉਡਾ ਦਿਆਂਗੇ, ਇੱਕ ਵਾਰੀ ਮੌਕਾ ਮਿਲ ਜਾਏ ਸਹੀ ਸਾਨੂੰ, ਅਸੀਂ ਇਹਦੇ ਫੱਟੇ ਚੱਕ ਦਿਆਂਗੇ ਫੜ ਕੇ। ਜੋ ਵੀ ਸਾਨੂੰ ਪ੍ਰਸ਼ਾਸਨ ਵੱਲੋਂ ਐਡਵਾਈਜ਼ਰੀ ਆ ਰਹੀ ਹੈ, ਉਹਨੂੰ ਪੂਰੀ ਤਰ੍ਹਾਂ ਅਸੀਂ ਪਾਲਣ ਕਰ ਰਹੇ ਹਾਂ। ਬਾਕੀ ਸਭ ਠੀਕ ਠਾਕ ਹੈ, ਚੜ੍ਹਦੀ ਕਲਾ 'ਚ ਹੈ ਇੰਡੀਆ।
ਅ, ਸ- ਸਰਪੰਚ ਮਲਕੀਤ ਸਿੰਘ, ਸਾਬਕਾ ਸਰਵਿਸਮੈਨ ਮਲਕੀਤ ਸਿੰਘ ਤੇ ਪਿੰਡ ਕੌਲਪੁਰ ਤੋਂ। ਮੈਂ ਜੋ ਸਾਨੂੰ ਸਰਕਾਰ ਵੱਲੋਂ ਜੋ ਅ, ਹੁਕਮ ਆ ਰਹੇ ਨੇ ਡੀਸੀ ਸਾਹਿਬ ਵੱਲੋਂ, ਆਪਾਂ ਉਹਨਾਂ ਨੂੰ ਫਾਲੋ ਕਰਦੇ ਪਏ ਆ ਤੇ ਪਿੰਡ ਜੋ ਹੈ ਸਾਰਾ ਹੀ ਸਾਡਾ ਬਿਲਕੁਲ ਅ, ਸਾਥ ਦੇ ਰਿਹਾ। ਔਰ ਜੋ ਵੀ ਮਤਲਬ ਜੋ ਹਾਲਾਤ ਨੇ ਇਸ ਟਾਈਮ, ਔਰ ਪਾਕਿਸਤਾਨ ਜੋ ਹੈ ਮਤਲਬ ਜੋ ਕਿ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਆਪਾਂ ਸਾਡੀ ਆਰਮੀ ਵੀ, ਸਾਡੇ ਜਵਾਨ ਨੇ ਬਹੁਤ ਹੀ ਮਤਲਬ ਮਨੋਬਲ ਇਹਨਾਂ ਦਾ ਉੱਚਾ ਹੈ। ਇਹ ਸਾਡਾ ਡਿਫੈਂਸ ਹੈ, ਉਹ ਬਹੁਤ ਵਧੀਆ ਹੈ। ਅਸੀਂ ਜੀ ਜੋ ਡੀਸੀ ਸਾਹਿਬ ਵੱਲੋਂ ਜਾਂ ਸਰਕਾਰ ਵੱਲੋਂ ਸਾਨੂੰ ਹੁਕਮ ਆ ਰਹੇ ਨੇ, ਆਪਾਂ ਉਹਨਾਂ ਨੂੰ ਉਸੇ ਟਾਈਮ ਹੀ ਅਨਾਉਂਸਮੈਂਟ ਰਾਹੀਂ ਜਾਂ ਮਤਲਬ ਚੌਂਕੀ ਰਾਹੀਂ ਚੌਂਕੀਦਾਰ ਸ- ਅਸੀਂ ਭੇਜ ਕੇ ਸਾਰਿਆਂ ਮਤਲਬ ਪਿੰਡ ਦੇ ਵਿੱਚ ਪ- ਦੱਸ ਦਿੰਦੇ ਆ ਵੀ ਇਹ ਹੁਕਮ ਹੈ ਔਰ ਅਸੀਂ ਸਾਡਾ ਪਿੰਡ ਸਾਰਾ ਹੀ ਇਹ ਸਾਥ ਦੇ ਰਿਹਾ ਜੀ ਇਸ ਚੀਜ਼ ਦੇ ਵਿੱਚ।
ਮੈਂ ਮਨਜੀਤ ਸਿੰਘ, ਸਾਬਕਾ ਸਰਪੰਚ ਕੌਲਪੁਰ, ਸਾਬਕਾ ਸੈਨਿਕ ਆਰਮਡ ਕੋਰ। ਮੈਂ ਸਭ ਤੋਂ ਪਹਿਲਾਂ ਮੀਡੀਆ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੋ ਅੱਜ ਦੇ ਹਾਲਾਤ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਜੋ ਭਾਰਤ ਸਰਕਾਰ ਜੋ ਦਿਸ਼ਾ ਨਿਰਦੇਸ਼ ਦੇ ਰਹੀ ਹੈ ਭਾਰਤੀ ਫੌਜ ਨੂੰ, ਉਹਨਾਂ ਮੁਤਾਬਕ ਭਾਰਤੀ ਫੌਜ ਬੜੀ ਦ੍ਰਿੜਤਾ ਦੇ ਨਾਲ ਕੰਮ ਕਰ ਰਹੀ ਹੈ। ਮੈਂ ਇਹ ਕਹਿ ਸਕਦਾ, ਅੱਜ ਭਾਰਤੀ ਫੌਜ ਦਾ ਮਨੋਬਲ ਇੰਨਾ ਉੱਚਾ ਹੈ, ਪੂਰੀ ਦੀ ਪੂਰੀ ਪਾਕਿਸਤਾਨ ਆਰਮੀ ਸਰੈਂਡਰ ਕਰਨ ਨੂੰ ਮਜਬੂਰ ਹੋ ਜਾਏਗੀ। ਮੈਂ ਸਾਬਕਾ ਸੈਨਿਕ ਹੋਣ ਦੇ ਨਾਤੇ ਜੋ ਆਮ ਪਬਲਿਕ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਝੂਠੀਆਂ ਅਫਵਾਹਾਂ ਤੋਂ ਦੂਰ ਰਹਿਣ। ਜਦੋਂ ਵੀ ਬਲੈਕ ਆਊਟ ਦਾ ਹੁਕਮ ਜਿਸ ਤਰ੍ਹਾਂ ਹੁਣ ਲਗਾਤਾਰ ਚੱਲ ਰਿਹਾ, ਪਿੰਡਾਂ ਦੇ ਵਿੱਚ ਪੂਰੀਆਂ ਲਾਈਟਾਂ ਜਿੱਥੇ ਤੱਕ ਹੋ ਸਕੇ ਜੋ ਬਲਬ ਨੇ ਉਹਨਾਂ ਨੂੰ ਬੰਦ ਕੀਤਾ ਜਾਵੇ, ਕੈਮਰਿਆਂ ਨੂੰ ਬੰਦ ਕੀਤਾ ਜਾਵੇ। ਇਸ ਤੋਂ ਇਲਾਵਾ ਆਮ ਪਬਲਿਕ ਵਾਸਤੇ ਅਸੀਂ ਰੋਜ਼ਾਨਾ ਗੁਰਦੁਆਰਾ ਸਾਹਿਬ ਦੇ ਮਾਈਕ ਦੇ ਉੱਤੇ ਜੋ ਦਿਸ਼ਾ ਨਿਰਦੇਸ਼ ਆਉਂਦੇ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਆਮ ਪਬਲਿਕ ਦੇ ਵਿੱਚ, ਆਮ ਜਨਤਾ ਦੇ ਵਿੱਚ ਅਸੀਂ ਦੱਸਦੇ ਹਾਂ। ਕਿਸੇ ਵੀ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਸਾਡੀ ਭਾਰਤੀ ਫੌਜ ਦਾ ਮਨੋਬਲ ਇੰਨਾ ਉੱਚਾ, ਜੋ ਵੀ ਪਾਕਿਸਤਾਨ ਮਾੜੀ ਮੋਟੀ ਹਰਕਤ ਕਰ ਰਿਹਾ, ਉਸ ਹਰਕਤ ਨੂੰ ਹਵਾ ਦੇ ਵਿੱਚ ਹੀ ਖਤਮ ਕੀਤਾ ਜਾ ਰਿਹਾ। ਮੈਂ ਸਾਬਕਾ ਫੌਜੀ ਹੋਣ ਦੇ ਨਾਤੇ ਇਹ ਗੱਲ ਕਹਿੰਦਾ ਕਿ ਜੇਕਰ ਭਾਰਤੀ ਫੌਜ ਜਾਂ ਭਾਰਤ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਕਿਸੇ ਸਮੇਂ ਵੀ ਸਾਡੀ ਸਾਬਕਾ ਫੌਜੀਆਂ ਦੀ ਲੋੜ ਪੈਂਦੀ ਹੈ, ਤੇ ਅਸੀਂ ਜਿੰਨੇ ਵੀ ਸਾਬਕਾ ਫੌਜੀ ਆ, ਉਹਨਾਂ ਹੁਕਮਾਂ ਦਾ ਪਾਲਣਾ ਕਰਨ ਨੂੰ ਤਿਆਰ ਬਰ ਤਿਆਰ ਹਾਂ।